ਲਓ ਜੀ, ਸਾਡਾ ਵੀਕਐਂਡ ਸਾਡਾ ਵੀਕਐਂਡ ਤਾਂ ਤੁਸੀਂ ਪੁੱਛੋ ਨਾ, ਸਾਰਾ ਦਿਨ ਸਫਾਈਆਂ 'ਚ ਲੰਘ ਗਿਆ। ਕਰ ਕਰਾ ਕੇ ਮੇਰੇ ਘਰ ਵਾਲੇ ਨੇ ਮੇਰਾ ਗੈਸ ਤੋੜਤਾ ਤੇ ਹੁਣ ਨਵਾਂ ਲਿਆ ਕੇ ਆਪ ਹੀ ਦਿੱਤਾ, ਹਨਾ?
ਉਹ ਲਿਆਉਣਾ ਹੀ ਪੈਣਾ ਯਾਰ।
ਹਨਾ, ਕਿਉਂਕਿ ਅਸੀਂ ਜਿਹੜੀ ਕੁਕਿੰਗ ਆ ਘਰ ਦੇ ਬਾਹਰ ਕਰਦੇ ਆ, ਕਿਉਂਕਿ ਘਰ ਦੇ ਅੰਦਰ ਕੁਕਿੰਗ ਕਰਨ ਦੇ ਨਾਲ ਇੱਕ ਤਾਂ ਉਹ ਚਿੱਟਾ ਚਿੱਟਾ ਸਾਰਾ ਹੁੰਦਾ, ਉਹਦੇ ਤੇ ਦਾਗ ਪੈਂਦੇ, ਇੱਕ ਬਾਹਰ ਥੋੜੀ ਫਰੈਸ਼ ਹਵਾ ਮਿਲ ਜਾਂਦੀ ਹੈ, ਕਿਉਂਕਿ ਇੱਥੇ ਆਪਾਂ ਕੰਮ ਕਾਰ ਵੀ ਉਦਾਂ ਦੇ ਕਰਦੇ ਆ, ਸਾਰਾ ਦਿਨ ਅੰਦਰ ਅੰਦਰ ਰਹੀਦਾ, ਤੇ ਕੁਕਿੰਗ ਹੀ ਇੱਕ ਇਦਾਂ ਦਾ ਬਹਾਨਾ ਕਿ ਬਾਹਰਲੀ ਫਰੈਸ਼ ਏਅਰ ਮਿਲ ਜਾਂਦੀ। ਸਹੀ ਆ ਕਿਹਾ Jagdeep ਕਿ ਨਹੀਂ?
ਸਹੀ ਹੈ, ਸਹੀ ਹੈ।
ਸਹੀ ਕਿਹਾ ਮੈਂ?
ਮੇਰਾ ਕੰਮ ਤਾਂ ਵੈਸੇ ਬਾਹਰ ਹੀ ਹੁੰਦਾ।
ਤੁਹਾਡਾ ਤਾਂ ਬਾਹਰ, ਫਿਰ ਟਰੱਕਾਂ ਵਾਲਿਆਂ ਦੇ ਕੰਮ ਬਾਹਰ ਹੀ ਹੁੰਦੇ ਨੇ, ਸਾਡੇ ਵਰਗਿਆਂ ਦੇ ਕੰਮ ਹੀ ਅੰਦਰ ਹੁੰਦੇ ਆ ਨਾ।
ਮੈਨੂੰ ਨਹੀਂ। ਹੂੰ।
ਅਸੀਂ ਹੁਣ ਬਾਹਰ ਜਾ ਕੇ ਮੈਂ ਟਰੱਕ ਚਲਾਉਣ ਲੱਗ ਜਾ।
ਆਹ ਦੇਖ ਕਿਵੇਂ ਕਿਵੇਂ ਲੱਗਾ ਤੈਨੂੰ?
ਤੁਸੀਂ ਕੀ ਕਹਿੰਦੇ? ਤੁਹਾਨੂੰ ਨਹੀਂ ਲੱਗਦਾ ਇਹ ਕੁਝ ਜ਼ਿਆਦਾ ਵੱਡਾ ਨਹੀਂ ਹੈ? ਇਹਦੇ ਬਰਨਰ ਤਾਂ ਐਡੇ ਵੱਡੇ ਆ ਵੀ ਜਿਵੇਂ ਮੈਂ ਇੱਥੇ ਕੇਟਰਿੰਗ ਕਰਨੀ ਆ।
ਤੇ ਕੀ ਪਤਾ ਕੇਟਰਿੰਗ ਕਰਨੀ ਪੈ ਜੇ।
ਨਹੀਂ ਲੱਗ ਰਿਹਾ? ਸਹੀ ਗੱਲ ਆ, ਵੈਸੇ ਕਰ ਵੀ ਸਕਦੇ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ, ਆਪਾਂ ਕੇਟਰਿੰਗ ਕਰ ਸਕਦੇ ਆ।
ਹਾਂ, ਹੁਣ ਉੱਥੇ ਮੈਲਬਣ ਉਦੋਂ ਗਏ ਸੀ, ਉਹ ਕਰਦੇ ਸੀਗੇ।
ਹਾਂ, ਕਰਨਾ ਚਾਹੀਦਾ ਹਨਾ, ਇਹ ਵੀ ਇੱਕ ਕੰਮ ਆ, ਇੱਕ ਸ਼ੌਂਕ ਆ, ਕਲਾ, ਤੇ ਕੰਮ ਸਾਰੇ ਕਰਦੇ ਰਹਿਣਾ ਚਾਹੀਦਾ ਕੰਮ ਕਰ।
ਮੈਂ ਹੁਣ ਲਿਆਉਣਾ ਤਾਂ ਇੱਕੇ ਵਾਰੀ ਚੱਜ ਦਾ ਲਿਆਈਏ।
ਵੈਸੇ ਤੇ ਆਪਾਂ ਹਰ ਵਾਰ ਚੱਜ ਦਾ ਹੀ ਲਿਆਉਂਦੇ ਆ, ਬਾਹਰ ਪ੍ਰੋਬਲਮ ਹੈ।
ਨਹੀਂ, ਅੱਗੇ ਇਹ ਅੱਗੇ ਸੀ ਨਾ table ਚਾਹੀਦਾ ਸੀ, ਉਹਨੂੰ table ਦੀ ਲੋੜ ਨਹੀਂ। ਇਹ ਥੱਲੇ ਫਿਰ ਐਡਾ ਉੱਚਾ ਲੱਗ ਜਾਣਾ ਸਟੈਂਡ ਆਵੇ ਸਾਰਾ ਕੁਝ ਇਹਦਾ।
ਅੱਛਾ, ਓਕੇ ਓਕੇ, ਸੋ ਤੁਸੀਂ ਨਵੀਂ ਚੀਜ਼ ਲਿਆਏ ਹੈ।
ਹੂੰ। ਨਵੀਂ ਲਿਆਂਦੀ ਹੈ।
ਵੈਸੇ ਇੱਕ ਗੱਲ ਮੈਂ ਦੱਸਾਂ, ਮੇਰੇ ਘਰ ਵਾਲੇ ਨੇ ਮੇਰੇ ਵਾਸਤੇ ਬੜਾ ਵਧੀਆ ਲੱਕੜ ਦਾ table ਵੀ ਇੱਥੇ ਮਜ਼ਬੂਤ ਬਣਾ ਕੇ ਦਿੱਤਾ ਸੀ, ਉਹ ਬਾਹਰ ਪਿਆ, ਮੈਂ ਬਣਾਇਆ ਵਿਖਾਇਆ ਸੀ ਤੁਹਾਨੂੰ ਲਾਸਟ ਟਾਈਮ ਜਦੋਂ ਮੈਂ ਉਹਦੇ ਤੇ ਹੀ ਗੈਸ ਰੱਖ ਕੇ ਪਹਿਲਾਂ ਕੁਕਿੰਗ ਕਰਦੀ ਹੁੰਦੀ ਸੀ।
ਇਹ ਐ ਨਹੀਂ, ਇਹ ਇੰਨਾ ਉੱਚਾ ਹੋ ਜਾਣਾ, ਇੰਨਾ ਉੱਚਾ।
ਕਿਉਂਕਿ ਹਾਂ, ਤੇ ਇੰਨਾ ਉੱਚਾ ਤੇ ਨੀਵਾਂ ਨਹੀਂ ਤੇ ਨੀਵਾਂ ਨਹੀਂ ਰਹਿ ਜਾਊਗਾ ਢੂਈ ਵਾਸਤੇ ਕੰਮ ਕਰਨ ਨੂੰ?
ਤੇ ਨਾਲੇ ਥੱਲੇ ਸੈਲਫ ਵੀ ਬਣੀ ਆ। ਨਹੀਂ, ਬਰਾਬਰ ਹੋ ਜਾਣਾ ਤੇ
ਹਾਂ, ਅੱਛਾ,
ਇਹ ਆ ਬਣਾਈ ਉਸ ਹਿਸਾਬ ਨਾਲ ਵਧੀਆ।
ਜੇ ਨਹੀਂ ਤਾਂ ਫਿਰ ਆਪਾਂ ਇੱਟਾਂ ਰੱਖ ਲਾਂਗੇ ਨਾ ਥੱਲੇ।
ਆਹੋ, ਥੱਲੇ ਕੋਈ ਪੈਟਰਨ ਦੇਣਾ।
ਤੇ ਆ ਤਾਂ ਸਟੀਲ ਦਾ ਹੀ ਹੋਊਗਾ, ਪੇਪਰ ਜਿਹਾ ਉੱਤੋਂ ਉਤਰਨਾ ਹੋਊਗਾ।
ਨਹੀਂ ਨਹੀਂ, ਇਦਾਂ ਹੀ ਆ, ਇੱਕ ਪੇਂਟ ਹੀ ਆ।
ਪੇਂਟ ਹੀ ਇਦਾਂ ਦਾ ਬਲੂ ਬਲੂ ਕਲਰ ਦਾ ਹੈ।
ਹੋਰ।
ਧੁੱਪ 'ਚ ਬਾਹਰ ਖਰਾਬ ਹੀ ਨਾ ਹੋ ਜੇ।
ਨਹੀਂ, ਆਪਾਂ ਸ਼ੈੱਡ ਥੱਲੇ ਰੱਖਣਾ।
ਸ਼ੈੱਡ ਥੱਲੇ ਰੱਖ ਦਾਂਗੇ।
ਅੰਦਰ ਉਹ ਤੇ ਨਹੀਂ ਰੱਖਣਾ, ਧੁੱਪੇ ਨਹੀਂ ਰੱਖਣਾ।
ਠੀਕ
ਨਾਲੇ ਮੀਂਹ ਕਣੀ ਤੋਂ ਬਚਾ ਰਹੋ, ਸ਼ੈੱਡ ਤੇ ਰੱਖਾਂਗੇ ਸ਼ੈੱਡ ਤੇ।
ਠੀਕ ਆ, ਠੀਕ ਆ। ਤੇ ਹੁਣ ਇਹਨੂੰ ਤੁਸੀਂ ਸਾਰਾ ਅਸੈਂਬਲ ਕਰੋਗੇ ਹੈਂ? ਵੇਖ ਲਓ, ਇੰਡੀਆ 'ਚ ਸਾਰਾ ਕੁਝ ਬਣਿਆ ਬਣਾਇਆ ਆਉਂਦਾ ਆਪਣੇ ਕੋਲ, ਤੇ ਇੱਥੇ ਆਪਾਂ ਨੂੰ ਸਾਰਾ ਕੁਝ ਅਸੈਂਬਲ ਕਰਨਾ ਪੈਂਦਾ ਹੈ।
ਚੈਂਬਰ ਕਰਦੇ ਆਂ ਵੇ। ਨਟ ਨੂਟ ਹੀ ਬੜੇ ਆ ਦਿੱਤੇ ਨਾਲ ਹੈਂ।
ਤੇ ਜੇ ਇਹਦੀ ਕੋਈ ਉਹ ਆਈ ਹੈ ਨਾਲ ਬੁੱਕ ਬਾਕ ਕੋਈ ਅਸੈਂਬਲ ਕਰਨ ਵਾਲੀ ਕਿ ਨਹੀਂ, ਇਹ ਤੋਂ ਬਿਨਾਂ ਬੁੱਕ ਤੋਂ ਹੀ ਕਰ ਲਓਗੇ?
ਹੈਗੀ ਆ। ਹਾਂ ਵੇ।
ਅੱਛਾ ਅੱਛਾ, ਠੀਕ ਆ।
ਆ ਸਾਰੀ ਹੈਗੀ ਆ।
ਸਹੀ ਗੱਲ ਆ, ਤਾਂ ਹੀ ਤਾਂ ਲੋਕੀ ਕਹਿੰਦੇ ਜੱਟ ਜਗਾੜੀ ਹੁੰਦੇ ਆ, ਹਨਾ?
ਹੂੰ।
ਆਪਦੇ ਹਾਂ, ਨਹੀਂ ਤਾਂ ਗਲਤ ਤਾਂ ਬੰਨ ਨਹੀਂ ਦਵਾਂਗੇ।
ਨਾ ਯਾਰ, ਸਿੱਖ ਜਾਂਗੇ ਹੌਲੀ ਹੌਲੀ। ਖੋਲ ਲਾਂਗੇ, ਖੋਲ ਲਾਂਗੇ।
ਜਿਵੇਂ ਕਹਿੰਦੇ ਇੱਕ ਵਾਰੀ ਪਤਾ ਨਹੀਂ ਕਿਸੇ ਦੀ ਕਹਾਵਤ ਜੀ ਸੁਣੀ ਨਾ ਵੀ ਕਿਸੇ ਨੇ ਸਕੂਟਰ ਖੋਲ ਲਿਆ ਸੀ, ਹੈਂ, ਬਾਅਦ ਚ
ਆਵਣੇ ਨਟ ਨੂਟ ਹੀ ਕਹਿੰਦੇ ਬਾਹਲੇ ਵਧਾ ਲਏ ਸੀਗੇ।
ਵਾਲੇ ਵਧਾ ਲਏ ਤੇ ਬਾਅਦ ਚ ਹੋਇਆ ਹਵਾਇਆ ਤਾਂ ਕੁਛ ਨਹੀਂ, ਚੱਕ ਕੇ ਬੋਰੀ ਚ ਤਾਂ ਪਈ ਗਿਆ ਸੀ, ਹੈਂ।
ਆਹ ਦੇਖ, ਆਹ ਆਹ ਸੈਲਫ ਹੈ।
ਮਜ਼ਬੂਤ ਆ। ਹੂੰ, ਮਜ਼ਬੂਤ ਆ, ਮਜ਼ਬੂਤ ਆ।
ਆਹ ਸੈਲਫਾਂ। ਹਾਂ, ਵਧੀਆ।
ਸਟੀਲ ਦੀਆਂ।
ਹਾਂ, ਉਹ ਨਾ ਨਾ ਹੋਵੇ ਕਿਤੇ ਵੀ ਟਾਈਮ ਪਾਸ ਹੀ ਹੋਵੇ।
ਨਹੀਂ ਨਹੀਂ, ਜਿੰਨਾ ਮਰਜ਼ੀ ਸਮਾਨ ਰੱਖੀ ਹੋਈਆਂ। ਨਾਲੇ ਪਿੱਛੋਂ ਵੀ ਕਵਰ ਹੋਣਾ ਇਹ ਆਹ ਸੈਲਫਾਂ।
ਪੁੱਛ। ਹਾਂ, ਓਕੇ ਓਕੇ, ਵੀ ਮਤਲਬ ਸਾਈਡਾਂ ਤੋਂ ਵੀ ਹਵਾ।
ਨਹੀਂ ਪਿੱਛੋਂ ਮੈਂ ਦੱਸ ਪਿੱਛੋਂ ਨਹੀਂ ਹੁੰਦਾ।
ਹਾਂ, ਕਿਆ ਵਧੀਆ ਚੀਜ਼ ਆਈ ਹੈ। ਲੱਤਾਂ ਲੁੱਤਾਂ ਤੇ ਇਹਦੀਆਂ ਆਈਆਂ ਨਹੀਂ?
ਆ ਆ ਆ ਸਟਾਈਲ ਲੱਤਾਂ ਇਹਦੀਆਂ,
ਅੱਛਾ, ਕਿੰਨੀਆਂ ਲੱਤਾਂ ਆਈਆਂ?
ਚਾਰ ਲੱਤਾਂ,
ਚਾਰ, ਓਕੇ। ਥੋੜਾ ਲੰਬਾ ਬਣੂ, ਛੋਟਾ ਹੀ ਬਣੂਗਾ?
ਇੰਨਾ ਉੱਚਾ ਬਣ ਜਾਣਾ ਬਸ। ਆਹ ਦੇਖ, ਇਹ ਟੇਬਲ ਤੇ ਖੜ ਕੇ ਦਿਖਿਆ, ਇਹਦੇ ਇਹਦੇ ਬਰਾਬਰ ਬਣ ਜਾਣਾ ਆਹ ਜਿਹੜਾ ਆਪਣਾ ਡਾਈਨਿੰਗ ਟੇਬਲ ਆ। ਇਹ ਤੇ ਖੜ ਕੇ ਦੇਖ, ਰੋਟੀ ਲਾਉਣ ਨੂੰ ਇੱਥੇ ਸਹੀ ਆ। ਇਹ ਤਾਂ ਉੱਚਾ ਹੋ ਜਾਣਾ, ਆਹ ਚਾਰ ਇੰਚੀ ਹੋਰ ਉੱਚਾ ਹੋ ਜਾਣਾ।
ਹਮ, ਚਲੋ, ਇਹਦੇ ਉੱਤੇ ਤਾਂ ਰੋਟੀ ਨਹੀਂ ਵੇਲੀ ਜਾਣੀ ਨਾ Jagdeep ਗੈਸ ਤੇ।
ਜੇ ਗੈਸ ਦੇ ਉੱਤੇ ਥੋੜਾ ਰੋਟੀ ਵੇਲੀ ਜਾਊਗੀ।
ਫਿਰ ਉਹੀ ਤਾਂ ਫਿਰ ਉੱਚੇ ਹੋਣ ਤੱਕ।
ਗੈਸ ਨਾਲ ਉਹ ਟੇਬਲ ਲਾਵਾਂਗੇ ਨਾ ਆਪਾਂ, ਇਹਦੇ ਵਿੱਚ ਆਪਾਂ ਉਹ ਰੱਖ ਸਕਦੇ ਹਾਂ ਕੋਈ ਸਮਾਨ, ਜਿਵੇਂ ਦੂਸਰਾ ਕੋਈ ਵੀ ਜੋ ਜਿਹੜੇ ਆਪਣਾ ਪੜੇਥਣ ਪੜੂਥਣ ਵਾਲਾ ਡੱਬਾ ਜਿਹਾ ਹੁੰਦਾ, ਚਕਲਾ ਵੇਲਣਾ, ਉਹ ਲੱਲਾ ਭੱਬਾ
ਹਾਂ, ਕੀ ਸਮਾਨ ਰੱਖੋਗੇ? ਲੱਲਾ ਭੱਬਾ ਕੀ ਹੁੰਦਾ?
ਜੋ ਵੀ ਹੈ।
ਮਨ ਮਨਾ ਬਗਾਨਿਆਂ ਤਾਂ ਨਾ ਹੋ ਜਾ ਸ਼ੁਰੂ, ਹਨਾ?
ਚਲੋ ਜੀ, ਇੱਕ ਲੱਤ ਇੱਧਰ ਲਾਈਏ।
ਤੇ ਤੁਸੀਂ ਉਹ ਕਰ ਕਰਾ ਕੇ ਇਹਨੂੰ ਅਸੈਂਬਲ ਕਰ ਹੀ ਲਓਗੇ ਹੈ। ਚਲੋ, ਤੁਸੀਂ ਕਰੋ ਇਹਨੂੰ ਅਸੈਂਬਲ, ਫਿਰ ਮੈਂ ਦਿਖਾਉਂਗੀ।
ਆ ਦੇ ਆਏ ਹੋ ਜਾਣਾ ਸੈਂਪਲ, ਠੀਕ ਆ ਨਾ?
ਵੈਸੇ ਤੁਸੀਂ ਸੰਡੇ ਨੂੰ ਕੀ ਕਰਦੇ ਨੇ? ਮੇਰੀ ਗੱਲ ਸੁਣੋ, ਇਹ ਤਾਂ ਤੁਹਾਡਾ ਉੱਚਾ ਕੀ ਹੋ ਜਾਣਾ, ਓਨਾ ਹੀ ਤਾਂ ਤੁਹਾਡਾ ਇਹ ਗੈਸ ਦੇ ਵਿੱਚ।
ਆ ਪਰ ਆ ਵੇ ਚਾਹੀਦਾ।
ਹਾਂ, ਫੇਰ ਦੱਸੋ ਮੈਨੂੰ, ਇਹ ਤਾਂ ਕੋਈ ਉੱਚਾ ਨਹੀਂ, ਛੋਟਾ ਹੀ ਰਹਿ ਜਾਣਾ ਵਾ।
ਉਹ ਕੋਈ ਨਹੀਂ, ਕਰ ਲਾਂਗੇ, ਸਾਰਾ ਕੁਝ ਹੋ ਜਾਣਾ।
ਬਸ ਘਬਰਾਉਂਦੀ ਤਾਂ ਨਹੀਂ ਗੀ ਮੈਂ, ਘਬਰਾ ਕੇ ਤਾਂ ਜੇ ਘਬਰਾਉਣਾ ਹੀ ਹੁੰਦਾ ਤਾਂ ਇੱਥੇ ਨਹੀਂ ਆਉਣਾ ਸੀ।
ਘਬਰਾਉਣਾ ਨਹੀਂ ਮੈਂ ਤੇਰਾ। ਆ ਮੈਨੂੰ ਫੜਾਈ ਮਸ਼ੀਨ ਜੀ, ਨਾਲੇ ਇਹ ਵਿਖਾਈ ਯਾਰ।
ਇੱਕ ਮੈਨੂੰ ਇਹ ਨਹੀਂ ਸਮਝ ਆਈ, ਇੰਡੀਆ 'ਚ ਮੇਰੇ ਭਰਾ ਤੇ ਇੱਥੇ ਮੇਰਾ ਘਰ ਵਾਲਾ ਹੈ। ਕੰਮ ਥੋੜਾ ਜਿਹਾ ਕਰਨਾ ਹੁੰਦਾ, ਮਸ਼ੀਨਰੀ ਸਾਰੀ ਪਹਿਲਾਂ ਐ ਲੈ ਜਾਂਦੇ ਵੀ ਸਾਰੇ ਜਹਾਨ ਦਾ ਟੈਕਨੀਸ਼ੀਅਨ ਅਸੀਂ ਆ। ਹੈਂ?
ਹਾਂ
ਨਹੀਂ, ਸਾਰੇ ਕਿ ਬਸ ਵਰਲਡ ਦਾ ਕੰਮ ਸਿਰਫ ਸਾਨੂੰ ਹੀ ਆਉਂਦਾ, ਹੋਰ ਤਾਂ ਕੋਈ ਕਰਨ ਹੀ ਨਹੀਂ ਜਾਂਦਾ।
ਓਏ, ਚੱਕਰ ਹੀ ਪੁੱਠੇ ਜੀ
ਚਲੋ ਜੀ, ਨਵਾਂ ਨਵਾਂ ਟੈਕਨੀਸ਼ੀਅਨ ਬਣਿਆ ਕਿ ਇੰਜੀਨੀਅਰ ਬਣਿਆ ਕਿ
ਸਾਰੇ ਕੁਛ ਹੀ ਤੇ
ਸਾਰਾ ਕੁਝ।
ਇਹ ਵਾਸ਼ਰਾ ਹੀ ਆ ਭੈਣ ਚੋ ਨਿਕਲੀ ਆ।
ਜਦੋਂ ਪੂਰਾ ਤਿਆਰ ਹੋ ਗਿਆ ਤਾਂ ਤਿਆਰ ਇਹ ਹੋ ਜੂ ਅੱਜ ਕੇ ਕੱਲ ਤੱਕ ਜਾਊਗਾ ਪ੍ਰੋਗਰਾਮ?
ਨਹੀਂ ਨਹੀਂ, ਹੁਣੇ ਕਰ ਦੇਣਾ ਮੈਂ ਦਸਾਂ ਵੀਹਾਂ ਮਿੰਟਾਂ 'ਚ।
ਵੈਸੇ ਤਾਂ ਅੱਧਾ ਪਚੱਧਾ ਤਾਂ ਬਣਿਆ ਹੋਇਆ ਹੀ ਆ। ਤੁਸੀਂ ਕੋਈ ਖਾਸ ਕੰਮ ਕਰਨਾ ਤਾਂ ਨਹੀਂ ਹੈਗਾ, ਬਾਅਦ ਚੋਂ ਤੁਸੀਂ ਕਹਿ ਦੇਣਾ ਵੇਖਿਆ ਮੈਂ ਬਣਾਤਾ ਨਾ ਤੈਨੂੰ ਚੁੱਲ੍ਹਾ, ਹਨਾ?
ਤੇ ਹੋਰ
ਬਸ ਕ੍ਰੈਡਿਟ ਜਿਹਾ ਲੈ ਲੈਣਾ, ਹਨਾ?
ਕ੍ਰੈਡਿਟ ਤਾਂ ਲੈਣਾ ਹੀ ਆ।
ਹਾਂ,
ਆਹ ਕਿੱਥੇ ਲੱਗਣੀਆਂ ਵੀ? ਇਹ ਇਹ ਪੈਰਾਂ ਥੱਲੇ ਹਨਾ, ਆਹ ਪੈਰਾਂ ਥੱਲੇ
ਪਰ ਐਵੇਂ ਨਹੀਂ, ਮੈਂ ਤਾਂ ਮਜ਼ਾਕ ਕਰੀ ਜਾਂਦੀ ਆ। ਇਹ ਈਜ਼ੀ ਨਹੀਂ ਹੁੰਦਾ, ਬਹੁਤ ਔਖਾ ਹੁੰਦਾ। ਇੰਡੀਆ 'ਚ ਤਾਂ ਵਧੀਆ ਆਪਾਂ ਨੂੰ ਹੈਲਪ ਮਿਲ ਜਾਂਦੀ, ਉੱਥੋਂ ਬਣਿਆ ਬਣਾਇਆ ਸਾਰਾ ਕੁਝ ਆ ਜਾਂਦਾ ਤੇ ਇੱਥੇ ਆਪਾਂ ਨੂੰ ਆਪ ਬਣਾਉਣਾ ਪੈਂਦਾ। ਉਹ ਕਰਤਾ ਕੰਮ ਉਹੀ।
ਆ ਖੂਨੀ ਖੂਨੀ ਹੋ ਗਈ ਭੈਣ, ਜਿਹੜਾ ਤਿੱਖੀਆਂ ਹੀ ਬਹੁਤ ਇਹਦੀਆਂ ਆਹ ਸਾਈਡਾਂ ਆਹ ਪੱਤੀਆਂ ਆਈਆਂ।
ਤਾਂ ਫੇਰ ਤੁਸੀਂ ਇਹ ਸੋਚੋ, ਜੇ ਤੁਹਾਡੇ ਬਣਾਉਂਦਿਆਂ ਵੱਜ ਸਕਦਾ ਤੇ ਮੇਰੇ ਰੋਟੀ ਬਣਾਉਂਦਿਆਂ ਜੇ ਕਿਤੇ ਵੱਜ ਵਜਾ ਗਿਆ ਤਾਂ ਕਿੰਨੀ ਡੇਂਜਰਸ ਚੀਜ਼ ਆ, ਤੇ ਰੋਟੀਆਂ ਤੇ ਬੈਠੇ ਰਹੋਗੇ।
ਰੋਟੀ ਦਾ ਰੋਟੀ ਦਾ ਰੋਟੀ ਦੇ ਉੱਤੇ ਹੀ ਸਿੱਟੀ ਆਉਣੀ ਆ ਤੂੰ ਤੂੰ ਕਿਹੜਾ ਫਿੱਟ ਕਰਨਾ ਇਹਨੂੰ ਹੱਥ ਲਾਉਣਾ।
ਪਰ ਫਿੱਟ ਨਹੀਂ ਕਰਨਾ, ਕਿਸੇ ਵੇਲੇ ਬੰਦਾ ਖਿੱਚਣ ਧੂਣ ਲੱਗ ਜਾਂਦਾ।
ਆਹ ਦੇਖ ਲਾ,
ਲੈ ਦੱਸ, ਇੰਨਾ ਜ਼ਿਆਦਾ ਖੂਨ ਪੂਰਾ ਕਿੱਦਾਂ ਕਰਾਂਗੇ ਆਪਾਂ?
ਦੇ ਆ ਟਿਸ਼ੂ ਜਿਹਾ
ਹੈਂ, ਇੰਨਾ ਖੂਨ ਪੂਰਾ ਕਿਵੇਂ ਕਰਾਂਗੇ?
ਕੱਲ ਨੂੰ ਖੂਨ ਵਾਧੂ ਹੈ। ਅੱਜ ਅੱਜ ਉਹ ਲਿਆਂ ਪਾਰਕੜੀ ਤੋਂ ਲਿਆਂਦਾ ਖੂਨ ਪੂਰਾ ਕਰਨ ਵਾਲਾ ਸਮਾਨ।
ਘਾਟਾ ਤਾਂ ਪੈ ਹੀ ਗਿਆ ਨਾ, ਘੱਟ ਲੱਗ ਗਿਆ। ਅੱਛਾ ਠੀਕ ਆ, ਕੋਈ ਨਾ,
ਬਾਕੀ ਹੁਣ
ਦੋ ਚਾਰ ਜੂਸ ਦੇ ਗਲਾਸ ਪਿਆ ਦਾਂਗੇ, ਉਹਦੇ ਨਾਲ ਮਾੜਾ ਜਿਹਾ ਹੋ ਜਾਊਗਾ ਕੰਪਲੀਟ ਜਿੰਨਾ ਕੁ ਵਗਿਆ ਹੈ।
ਹੋਰ
ਬਣ ਗਿਆ।
ਹੋਰ ਆਹ ਦੇਖ ਕਿਉਂ ਹੁਣ ਇਹਦੇ ਕਿਹੜਾ ਰੋਟੀ ਤੋਂ ਵੇਲਣੀ, ਰੋਟੀ ਤਾਂ ਤੂੰ ਸਾਈਡ ਤੇ table ਲਾ ਕੇ ਤੇ ਉਹਦੇ ਤੇ ਵੇਲੇਂਗੀ।
ਹੂੰ ਫਿਰ ਉਹ ਨਾਲ table ਤਾਂ ਫਿਰ ਰੱਖਣ ਦਾ ਜੱਬ ਹੋ ਹੀ ਰਿਹਾ ਨਾ। ਮੈਂ ਤਾਂ ਸੋਚਿਆ ਤੁਸੀਂ ਇਹਦੇ ਉੱਤੇ ਹੀ ਸਾਰਾ ਕੁਝ।
ਉਹ ਨਹੀਂ ਬਾਬਾ, ਇਹਦੇ ਉੱਤੇ ਥੋੜਾ ਰੋਟੀ, ਇੱਥੇ ਤੂੰ ਆਦਾ ਚਗਲਾ ਵੇਲਣਾ ਜਾਂ ਹੋਰ ਕੋਈ ਵੀ ਨੂਨ ਮਿਰਚ ਮਸਾਲਾ ਹਲਦੀ ਜੋ ਵੀ ਰੱਖ ਸਕਦੀ ਆ।
ਹੂੰ ਹੂੰ
ਤੇ ਆ ਇੱਥੇ ਨਾਲ table ਲਾ ਕੇ ਉਹ ਤੇ ਰੋਟੀ ਵੇਲ ਵੇਲ ਇੱਥੇ ਸਿੱਟੀ ਜਾਈਂ ਬਸ। ਆ ਤੂੰ ਜਿਵੇਂ ਹੁਣ ਕੋਈ ਡੱਬੀਆਂ ਨੂਣ ਮਿਰਚ ਮਸਾਲੇ ਦੀਆਂ ਨਾ, ਉਹ ਵੀ ਇਹ 'ਚ ਰੱਖ।
ਇਹ ਉਹਦੇ ਵਾਸਤੇ ਨਹੀਂਗਾ,
ਹਾਂ, ਇਹ ਕਾਹਦੇ ਵਾਸਤੇ ਆ?
ਇਹ ਉਹੀ ਸ਼ੋਅ ਜੀ ਬਣੀ ਆ।
ਸ਼ੋਅ ਨਾ ਬਣੀ ਹੈ ਤਾਂ ਕੋਈ ਰੀਜਨ ਤਾਂ ਹੈ।
ਰੀਜ਼ਨ ਕੀ ਆ, ਤੁਸੀਂ ਸੋਚ ਕੇ ਦੱਸੋ ਆਪਦੀ ਇਨਵੈਸਟੀਗੇਸ਼ਨ ਦੇ ਨਾਲ ਕੀ ਆ।
ਹੈਂ, ਰੀਜਨ ਤਾਂ ਹੈ ਕੋਈ ਨਾ ਕੋਈ। ਪਰ ਜੇ ਆਪਾਂ ਇਹਦੇ ਪਲਾਸਟਿਕ ਦੀਆਂ ਰੱਖਤੀਆਂ ਡੱਬੀਆਂ ਤੇ ਉਹ ਸੇਕ ਨਾਲ ਪਿਘਲ ਜਾਣਗੀਆਂ ਨਾ।
ਤੇ ਸੇਕ ਦੇ ਨਾਲ ਉਹੀ ਸੜ ਜਾਣੀ ਆ। ਹਾਂ,
ਹੂੰ, ਸਹੀ ਹੈ।
ਫਿਰ ਆ ਕਾਹਦੇ ਵਾਸਤੇ ਆ ਹੁਣ?
ਇਹ ਟਰੇ ਆ ਇੱਥੇ, ਇਹ ਆਪਣਾ ਜੇ ਕੋਈ ਚਾਹ ਉਬਲਦੀ ਆ, ਕੋਈ ਸਬਜ਼ੀ ਬਾਹਰ ਨਿਕਲਦੀ ਆ, ਉਹ ਥੱਲੜੀ ਆਹ ਟਰੇਆਂ ਨਹੀਂ ਖਰਾਬ ਹੋਣਗੀਆਂ।
ਹੂੰ ਹੂੰ
ਇਹਨੂੰ ਚੱਕ ਕੇ ਕੱਲ ਹੀ ਕਲੀਨ ਕਰ ਸਕਦੇ ਆਪਾਂ ਇਹ।
ਵਾਹ ਵਾਹ, ਵੈਰੀ ਗੁੱਡ, ਇਹ ਸਹੀ ਚੀਜ਼ ਆ,
ਚੱਕ, ਸਹੀ ਹੈ ਨਾ?
ਸਹੀ ਚੀਜ਼ ਆ। ਹਾਂ
ਇਹ ਇੱਥੋਂ ਐਂ ਚੱਲਣਾ, ਇਹ ਐਂ ਬੰਦ ਹੋ ਜਾਣਾ।
ਠੀਕ ਆ। ਤੇ ਹੁਣ ਇਹਦੇ ਨਾਲ ਸਿਲੰਡਰ ਵਗੈਰਾ ਵੀ ਫਿੱਟ ਕਰਕੇ ਦਓਗੇ ਕਿ ਹੁਣ ਬਸ ਇੰਨਾ ਫਿੱਟ ਕਰ?
ਸਿਲੰਡਰ ਤਾਂ ਭਰਿਆ ਪਿਆ, ਸਿਲੰਡਰ ਤਾਂ ਕਰ ਦਿੰਦੇ ਫਿੱਟ, ਇੱਕੋ ਮਿੰਟ ਲੱਗਣਾ।
ਹੂੰ ਚਲੋ, thank you so ਮੱਚ, ਤੁਸੀਂ ਮੇਰੇ ਵਾਸਤੇ ਇੰਨਾ ਵੱਡਾ ਕੰਮ ਕਰ ਦਿੱਤਾ।
ਠੀਕ ਆ, ਓਕੇ, all good, no worries.
ਹੂੰ okay, no worries, thank you ਜੀ। ਹੁਣ ਇਹ ਇਹ ਹੁਣ ਕਿਉਂ ਲਾਈ ਜਾਂਦੇ? ਤੁਸੀਂ ਤਾਂ ਕਹਿੰਦੇ ਸੀ ਇਹ ਪੱਕਾ ਪੇਂਟ ਹੋਇਆ।
ਉਹ ਨਹੀਂ, ਇਹ ਉੱਤੇ ਕਵਰ ਹੀ ਹੁੰਦਾ। ਆਹ ਦੇਖ, ਆਹ ਦੇਖ, ਹੁਣ ਸਟੀਲ ਦਾ ਬਣ ਗਿਆ ਨਾ ਸਾਰਾ ਹੀ।
ਨਹੀਂ ਲੈ, ਤੇ ਫਿਰ ਤੁਸੀਂ ਮੈਨੂੰ ਪਹਿਲਾਂ ਕਿਉਂ ਕਿਹਾ ਨਹੀਂ ਇਹ ਤਾਂ ਪੱਕਾ ਪੇਂਟ ਆ?
ਕਿਉਂ
ਤੁਸੀਂ ਕਿਹਾ ਨਹੀਂ ਮੈਨੂੰ ਪੱਕਾ ਪੇਂਟ ਆ?
ਕਿਹਾ ਤਾਂ ਸੀ, ਮੈਨੂੰ ਉਦੋਂ ਐਂ ਲੱਗਾ ਸੀ ਜਿਵੇਂ ਪੇਂਟ ਹੁੰਦਾ, ਪਰ ਹੁਣ ਦੇਖਿਆ ਨਾ, ਦੇਖ ਕਿਉਂ
ਫਿਰ ਫਿਰ ਇਹ ਹੁਣ ਅੱਜ ਕੌਣ ਸੁਣਨਾ ਰਿਹਾ?
ਕਿਉਂ ਸੁੰਨੀ ਦਾ ਹਮੇਸ਼ਾ ਤੂੰ ਹੀ ਹੁੰਦੀ ਆ।
ਤੁਹਾਨੂੰ ਮੈਂ ਸੁਣਨੀ ਦੀ ਨਹੀਂ ਆ?
ਤੇ ਹੋਰ ਕੀ ਆ? ਦੇਖ
ਤੁਸੀਂ ਮੈਨੂੰ ਹਮੇਸ਼ਾ ਸੁੰਨੀ ਸੁੰਨੀ ਸੁੰਨੀ, ਇੰਨਾ ਤਾਂ ਇੱਥੋਂ ਤੱਕ ਤੁਹਾਨੂੰ ਲਈ, ਹਜੇ ਮੈਂ ਸੁੰਨੀ ਆ।
ਹੋਰ ਕੰਮ ਥੋੜਾ ਦੇਖ ਇੱਧਰ, ਕਿਉਂ ਬਣ ਗਿਆ ਨਾ ਪੂਰਾ ਸਟੀਲ ਦਾ, ਉੱਪਰੋਂ ਦਿਖਾ।
ਵਾਹ ਵਾਹ ਵਾਹ, ਵੈਰੀ ਗੁੱਡ, ਬਹੁਤ ਵਧੀਆ ਬਣ ਗਿਆ, ਬਹੁਤ ਵਧੀਆ।
ਕਿਉਂ ਨਾਈਸ।
ਇਹ ਨਵਾਂ ਨਵਾਂ ਹੁਣ ਪਤਾ ਨਹੀਂ ਇਹ ਕਿੰਨੇ ਕੁ ਦਿਨ ਨਵਾਂ ਨਵਾਂ ਰਹੂਗਾ, ਬਾਅਦ ਚ ਪਤਾ ਲੱਗ।
ਇਹਨੂੰ ਹੁਣ ਜਮਾ ਸਾਫ਼ ਰੱਖਣਾ, ਇਹ ਨਾ ਹੋਵੇ ਤੂੰ ਕਦੇ ਸਬਜ਼ੀ ਉੱਤੋਂ ਦੀ ਰੱਜ ਰੱਜ ਕੇ ਡੁੱਲੀ ਜਾਵੇ ਜਾਂ ਚਾਹ ਉਬਲੀ ਜਾਵੇ।
ਤੇ ਅੱਗੇ ਤਾਂ ਮੈਂ ਇਹਦੇ ਉੱਤੇ ਡੋਲ ਕੇ ਖਾਣੀ ਹੈ।
ਹੋਰ ਤਾਂ ਹੀ ਸੁਣਨੀ ਕਹਿੰਦਾ ਮੈਂ।
ਅੱਛਾ ਜੀ, ਮੈਂ ਤੁਹਾਡੇ ਵਾਂਗੂ ਨਹੀਂ ਆ।
ਹੂੰ ਆਹ ਦੇਖ, ਕਿਉਂ ਬਣ ਗਈ ਨਾ ਗੱਲ ਹੁਣ ਪੂਰੀ ਘੈਂਟ।
ਹੂੰ, ਬਹੁਤ ਸੋਹਣਾ ਲੱਗਦਾ ਪਿਆ।
ਦੇਖ,
ਆਹ ਟਿਵਰੀ ਲੱਭ ਗਈ ਤੁਹਾਡੀ।
ਇਹ ਇੱਕ ਨਾਟਕ ਲੱਭ ਆਪਣਾ ਵੱਧ ਗਿਆ, ਨਹੀਂ ਪਤਾ ਕਿੱਥੇ ਲੱਗਣਾ।
ਹਾਂ, ਤੇ ਇਹ ਨਾ ਨਾ ਹੋਵੇ ਮੈਂ ਉੱਥੇ ਜਾ ਕੇ ਕੰਮ ਕਰਨ ਲੱਗਾ ਤੇ ਪਤਾ ਲੱਗੇ ਵੀ ਇਹ ਥੱਲੇ ਪਿਆ।
ਨਹੀਂ ਨਹੀਂ, ਇਹਦੀ ਇੱਕ ਟਿਮਰੀ ਗਵਾਚ ਗਈ, ਨਟ ਦਾ ਲੱਗਣ ਨੂੰ ਜਗ੍ਹਾ ਹੈ।
ਵਜਨ ਵਜਨ ਪਾ ਕੇ ਦੇਖ ਲਓ, ਹੈਗਾ ਵੀ ਆ, ਚੱਲ ਲਓ।
ਉੱਤੇ ਬਹਿ ਕੇ ਵੇਖ ਲੈ ਭਲਾ।
ਨਹੀਂ, ਮੈਂ ਨਹੀਂ ਬਹਿੰਦੀ, ਤੁਸੀਂ ਬਹਿ ਕੇ ਦੇਖੋ।
ਨਹੀਂ, ਵੇਖ ਲੈ ਬਹਿ ਕੇ, ਜੇ ਤਾਂ ਬਹਿ ਕੇ ਨਾ ਟੁੱਟਿਆ ਫਿਰ ਕਾਮਯਾਬ ਆ।
ਨਹੀਂ, ਬਸ ਬਹੁਤ, thank you. ਮੈਨੂੰ ਤਾਂ ਤੁਹਾਡਾ ਧੰਨਵਾਦ ਹੀ ਆ ਬਸ।
ਓਕੇ, ਹੁਣ ਚਲਾ ਕੇ ਦਿਖਾਵਾਂ?
ਕੀ ਦੇਖਾਂ? ਦਿਖਾ ਦਿਓ, ਦਿਖਾ ਦਿਓ।
ਆਹ ਦੇਖ, ਨਾ ਕੋਈ ਮਾਚਿਸ ਦੀ ਲੋੜ ਆ, ਨਾ ਕੋਈ ਲਾਈਟਰ ਦੀ ਲੋੜ ਆ।
ਹੂੰ।
ਕਿਉਂ
ਤੇ ਹੋਰ ਮਹੀਨੇ ਤੱਕ ਖਰਾਬ ਹੋ ਜਾਊਗਾ ਫੇਰ?
ਐਵੇਂ ਹੁਣ ਖਰਾਬ ਜੇ ਹੁਣ ਉੱਤੇ ਉਬਲੀ ਜਾਊਗੀ ਚਾਹ ਚੂ ਤੇਰੀ, ਹੋਰ ਸਬਜ਼ੀਆਂ ਸੁਬਜ਼ੀਆਂ, ਫਿਰ ਤੇ ਇਹ ਬਰਨਲ ਖਰਾਬ ਹੋਣਾ ਹੀ ਆ।
ਯਾਰ ਤੁਸੀਂ ਬੰਦੇ ਬੁੜੀਆਂ ਨੂੰ ਕੀ ਸਮਝਦੇ ਆ?
ਜੇ ਮਾੜੀ ਜੇ ਹੁਣ ਮਾੜੀ ਕੇਅਰ ਕਰੇਂਗੀ ਫੇਰ ਹੀ ਸਹੀ ਰਹੂਗਾ ਇਹ।
ਕੇਅਰ ਕਰਨ ਹੁਣ ਇਹਨੂੰ ਮੈਂ ਸਿਰ ਤੇ ਰੱਖ ਕੇ ਤੁਰੀ ਫਿਰਾਂ?
ਸਿਰ ਤੇ ਨਹੀਂ, ਉਬਲਣ ਤੋਂ ਰੱਖਿਆ ਚੀਜ਼ ਧਿਆਨ ਬਸ।
ਮੇਰੀ ਤਾਂ ਨਹੀਂ ਵੈਸੇ ਉਬਲਦੀ ਹੁੰਦੀ ਚਾਹ, ਤਾਂ ਤੁਹਾਡੀ ਵੀ ਉਬਲਦੀ ਹੁੰਦੀ ਹੈ।
ਮੈਂ ਤਾਂ ਕਦੇ ਬਣਾਈ ਨਹੀਂ। ਚੱਕ, ਕਿਉਂ ਚੱਕ, ਇੱਥੋਂ ਹਮੇਸ਼ਾ ਬੰਦ ਕਰਨਾ ਪਿੱਛੋਂ ਸਿਲੰਡਰ।
ਓ ਠੀਕ ਹੈ, thank you.
Okay, good.
ਹਾਂ।